ਵੈਸੇ ਕਹਿ ਰਹੀ ਮੈਂ ਜਾ ਕੇ ਫਿਰ ਇੱਧਰ ਬਿਠਾ ਲੈਣਾ ਉਹਨਾਂ ਨੂੰ।
ਮੇਰਾ ਮੁੰਡਾ ਸੈਰ ਬਾਰਾਂ ਵਜੇ ਜਾਂਦਾ, ਉਹ ਲੰਘ ਗਿਆ ਤੇ ਉਹਦੀ ਬਹੂ ਉਹਦੇ ਆ ਕੇ ਪਾਣੀ ਨੂੰ ਛਿੜਕਣ ਤੇ ਮੈਂ ਤੇ ਮੇਰੀ ਬਹੂ ਅੰਦਰ ਗਏ ਸੀ। ਪਾਣੀ ਛਿੜਕਣ ਉਹਨਾਂ ਨੇ ਅੱਗ ਦੀ ਦੇਖੀ ਅੱਗ ਦੇ ਤੇ
ਕਿਆ ਨਾਮ ਹੈ ਤੁਹਾਡਾ ਜੀ?
ਮੈਂ ਸ਼ਿਵ ਕੁਮਾਰ ਖੰਨਾ, ਐਕਸ ਐਮ ਸੀ।
ਕਿਆ ਕਹਿਣਾ ਚਾਹੇਂਗੇ ਦੁਕਾਨ ਦਾ?
ਮੈਂ ਇਹੀ ਕਹਾਂਗਾ ਵੀ ਬੜੀ ਦੁੱਖ ਛੇ ਮਹੀਨੇ ਮਾ ਇਹ ਦੂਸਰੀ ਘਟਨਾ ਹੈ। पहला हमारा भतीजे का देहांत हो गया पाँच मिनट में, उसके बाद में ये बहुत दुख लगता है। भाई को भगवान का ਅਸੀਂ ਸ਼ੁਕਰ ਕਰਦੇ ਹਾਂ ਬਈ ਇੱਕ ਲੱਖ ਹੀ ਸਾਰੇ ਘਰ ਕੇ ਪਰਿਵਾਰ ਕੇ ਬੰਦੇ ਬਾਹਰ ਨਿਕਲ ਗਏ, ਇਸ ਕਰਕੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਬਾਕੀ ਇਹ ਬਹੁਤ ਨੁਕਸਾਨ ਹੋਇਆ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਵੀ ਪਾਰਟੀ ਦੇ ਉੱਪਰ ਉੱਠ ਕੇ ਜਿੰਨੀਆਂ ਵੀ ਸੰਸਥਾ ਸਹਾਇਤਾ ਕਰੋ, ਜਿੰਨੀ ਸਹਾਇਤਾ ਹੋ ਸਕੇਗੀ ਅਸੀਂ ਪਰਿਵਾਰ ਕੀ ਤਰਫ ਤੇ ਵੀ ਕਰਾਂਗੇ ਤੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਕੰਮਕਾਰ ਦੁਬਾਰਾ ਚਾਲੂ ਕਰਾਂਗੇ। ਮੈਂ ਤੁਹਾਡਾ ਵੀ ਜੋ ਪੀ ਟੀ ਏ ਆਇਆ, ਚੈਨਲ ਆਇਆ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਡੀ ਨਿਊਜ਼ ਜਿਹੜੀ ਹੈ ਸਾਰੇ ਪੰਜਾਬ ਮਾ, ਸਾਰੇ ਹਿੰਦੁਸਤਾਨ ਮਾ ਜਾਏਗੀ। ਜੈ ਹਿੰਦ।
ਤੁਹਾਡੇ ਕੀ ਲੱਗਦੇ ਆ ਦੁਕਾਨ?
ਮੇਰਾ ਭਤੀਜਾ ਲੱਗਦਾ ਜੀ।
ਤੇ ਕਾਰਨ ਕੀ ਸਮਝਦੇ ਆ ਦੁਕਾਨ ਦਾ ਅੱਗ ਲੱਗਣ ਦਾ ਜੀ?
ਉਹ ਦੇਖੋ, ਗਰਮੀ ਇੰਨੀ ਹੈ, ਪ੍ਰਧਾਨ ਜੀ ਨੇ ਵੀ ਇਹੀ ਕਿਹਾ ਵੀ ਗਰਮੀ ਕਰਕੇ ਤਾਰਾਂ ਤੂਰਾਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਏਸੀ ਘਰ ਮਾ ਚੱਲਦੇ ਆ, ਏਸੀ ਵੀ ਫੂਕ ਗਿਆ, ਦੋ ਫਰਿੱਜ ਤੇ ਉਹ ਵੀ ਫੂਕੇ, ਐਲ ਡੀ ਵੀ ਫੂਕੀ, ਹੋਰ ਕਾਫੀ ਜਿੰਨਾ ਵੀ ਮਾਲ ਥਾ ਵਿਚਾਰੇ ਕਾ ਸਾਰਾ ਨੁਕਸਾਨ ਹੋ ਗਿਆ। ਇੱਕ ਲੱਖ ਤੋਂ ਰੌਲਾ ਪੈਣ ਕਰਕੇ ਸਾਰਾ ਪਰਿਵਾਰ ਬਾਹਰ ਨਿਕਲਿਆ ਆ, ਨਹੀਂ ਜਾਨੀ ਵੀ ਕੋਈ ਨੁਕਸਾਨ ਹੋ ਸਕਦਾ ਤਾ ਬਜ਼ੁਰਗ ਆਦਮੀਆਂ ਦਾ। ਇਸ ਕਰਕੇ ਮੈਂ ਤਾਂ ਇਹੀ ਭਗਵਾਨ ਦਾ ਸ਼ੁਕਰ ਕਰਦਾ ਵੀ ਚਲੋ ਸਭ ਰਲ ਮਿਲ ਕੇ ਮੁੰਡੇ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ ਵੀ ਅਸੀਂ ਖੜਾ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਹਿੰਦ।
ਕਿਆ ਨਾਮ ਹੈ ਤੁਹਾਡਾ ਮਾਤਾ ਜੀ?
ਸੰਤੋਸ਼।
ਆਪਣਾ ਦੁਕਾਨ 'ਚ ਅੱਗ ਲੱਗੀ ਆ, ਚਾਹੇਂਗੇ ਤੁਸੀਂ?
ਹਾਂਜੀ। ਹਾਂਜੀ।
ਕਾਰਨ ਕੀ ਸਮਝਦੇ ਆ ਜੀ?
ਕਾਰਨ ਕੀ ਸਮਝਦੇ ਆ ਜੀ, ਬਸ ਲਾਈਟ ਜਰਾ ਬਲ ਰਹੀ ਸੀ, ਬੁਝ ਰਹੀ ਸੀ, ਮਤਲਬ ਲਾਈਟ ਦੀ ਉਹ ਅ, ਟਿਮਟਮਾ ਰਹੀ ਸੀਗੀ, ਉਸ ਦੇ ਨਾਲ ਸ਼ੋਰਟ ਸਰਕਟ ਹੋ ਗਿਆ ਬਸ।
ਕਿੰਨੇ ਵਜੇ ਦਾ ਟਾਈਮ ਹੈ ਜੀ?
ਇਹ ਸਵੇਰੇ ਛੇ ਵਜੇ ਦਾ ਸੀ।
ਸਵੇਰੇ ਛੇ ਵਜੇ ਦਾ ਜੀ।
ਹਾਂਜੀ।
ਮੰਗ ਕੀ ਮੰਗਦੇ ਹੋ ਤੁਸੀਂ ਜੀ?
ਹਾਂਜੀ, ਮੰਗ ਮੰਗਦੇ ਆ ਕਿ ਹੁਣ ਸਾਡੇ ਪਾਸ ਕੁਛ ਨਹੀਂ ਰਿਹਾ, ਅਸੀਂ ਸਮਝੋ ਰੋਟੀ ਤੇ ਵੀ ਇੱਕ ਕਿਸਮ ਦੇ ਮ- ਉਹ ਹੋ ਗਏ ਤੇ ਜਿੰਨੀ ਵੀ ਹੋ ਸਕੇ ਸਾਡੇ ਸਾਰੇ ਸੰਸਥਾਵਾਂ ਸਾਡੀ ਮਿਲ ਕੇ ਸਾਡੀ ਮਦਦ ਕਰਨ।
ਪ੍ਰਧਾਨ ਜੀ, ਅੱਜ ਉਰੇ ਪਹੁੰਚੇ ਜੰਡ ਗਲੀ, ਦੁਕਾਨ ਦਾ ਜਾਇਜ਼ਾ ਲੈਣ, ਅੱਗ ਲੱਗੀ ਸੀ, ਕਿਆ
ਅ, ਬੜੀ ਦੁਖਦ ਘਟਨਾ ਹੈ। ਪਰਿਵਾਰ ਦਾ ਜਿਹੜੀ ਦੁਕਾਨ ਸੀ ਤੇ ਪਿੱਛੇ ਮਕਾਨ ਹੈ, ਇਹ ਬੜੀ ਬੁਰੀ ਤਰ੍ਹਾਂ ਨਸ਼ਟ ਹੋ ਗਿਆ ਸਾਰਾ ਸਮਾਨ। ਪਰਮਾਤਮਾ ਦੀ ਬਸ ਇਹੀ ਕਿਰਪਾ ਵੀ ਚਲੋ ਜਾਨ ਮਾਨ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਨ ਬਚ ਗਈਆਂ, ਪਰ ਪਰਿਵਾਰ ਦਾ ਪਹਿਲਾਂ ਹੀ ਇਹ ਸੰਘਰਸ਼ ਕਰ ਰਹੇ ਸੀ ਆਪਣੇ ਰੋਜ਼ਮੱਰਾ ਜਿਹੜੀਆਂ ਲੋੜਾਂ ਨੂੰ ਪੂਰੀਆਂ ਕਰਨ ਦੀ ਖਾਤਰ, ਅਤੇ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਤਾਂ ਇਹੀ ਗੱਲ ਕਰੂੰਗਾ ਵੀ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਇਹਨਾਂ ਦੇ ਨਾਲ ਖੜ੍ਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਵੀ ਪਰਿਵਾਰ ਦੀ ਮਦਦ ਜਿੰਨੀ ਵੱਧ ਤੋਂ ਵੱਧ ਹੋ ਸਕੀ, ਉਹ ਅਸੀਂ ਕਰਾਂਗੇ। ਔਰ ਨਾਲ ਮੈਂ ਸਾਰੇ ਹੀ ਜਿਹੜੀ ਸਮਾਜ ਸ- ਸੇਵੀ ਸੰਸਥਾਵਾਂ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰੀਏ, ਕਿਉਂਕਿ ਬਹੁਤ ਜ਼ਿਆਦਾ ਅ, ਪਰਿਵਾਰ ਦਾ ਨੁਕਸਾਨ ਹੋਇਆ।
ਕਾਰਨ ਕੀ ਸਮਝਦੇ ਆ ਜੀ?
ਦੇਖੋ, ਕਾਰਨ ਤਾਂ ਅ, ਗਰਮੀ ਬਹੁਤ ਪੈ ਰਹੀ ਹੈ। ਪਹਿਲਾਂ ਵੀ ਪਟਿਆਲੇ 'ਚ ਅ, ਦੋ ਤਿੰਨ ਘਟਨਾਵਾਂ ਅੱਗ ਲੱਗਣ ਦੀਆਂ ਹੋ ਗਈਆਂ, ਅਤੇ ਉਹ ਤਾਂ ਜਿਹੜੇ ਉਰੇ ਹਾਜ਼ਰ ਸੀ ਉਹੀ ਦੱਸ ਸਕਦੇ ਨੇ ਵੀ ਅ, ਕੀ ਕਾਰਨ ਹੈ, ਪਰ ਹੈ ਦੁਖਦ ਘਟਨਾ।